ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ
ਜਾਣੋ ਆਪੇ।
ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕਿਰੇ
ਹਮ ਥਾਪੇ।
ਸਾਧ ਸੰਗਤ ਜੀ, ਤੀਹ ਸਾਲ ਤੱਕ ਉਹ ਸਿਰ ਮੂੰਹ ਮਨਾਉਂਦੇ ਰਹੇ ਸਾਡੇ ਦਾਦਾ ਜੀ ਵੱਡੇ, ਤੇ ਜਦੋਂ ਗੁਰਸਿੱਖੀ ਮਿਲੀ ਤੇ ਫਿਰ ਕੇਸ ਕਿੱਲੀ ਨਾਲ ਬੰਨ੍ਹ ਬੰਨ੍ਹ ਕੇ ਵੀ ਨਾਮ ਜਪਿਆ। ਤੇ ਸਾਹਿਬਾਂ ਦੇ ਕੋਲ ਆਏ, ਸੰਤਰਿਆਂ ਦਾ ਪ੍ਰਸ਼ਾਦ ਲੈ ਕੇ ਸਾਹਿਬ ਸੰਤਰੇ ਛਿੱਲੀ ਜਾਣ ਤੇ ਕੀ ਫਰਮਾਉਂਦੇ ਹਨ ਮੁਸਕਰਾ ਕੇ, ਸੰਗ ਤਰੇ ਸੰਗ ਤਰੇ। ਸੰਤਾਂ ਬੈਜਨਾਥ ਵਾਲਿਆਂ ਨਾਲ ਬਚਨ ਹੋਇਆ। ਮੈਂ ਕਿਹਾ ਜੀ ਮੇਰੇ ਇਹ ਤੁਖ ਕਿੰਨਾ ਆਨੰਦ ਆਉਂਦਾ ਹੈ, ਬਖਸ਼ਤਾ ਉਹਨਾਂ। ਕਹਿੰਦੇ ਨਹੀਂ, ਉਹ ਕੱਲਾ ਬਖਸ਼ਿਆ ਨਹੀਂ ਹੈਗਾ, ਪਾਤਸ਼ਾਹ ਬਣਾਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ,
ਸੰਗ ਕਿਰੇ ਹਮ ਥਾਪੇ, ਜਨ ਕੇਰਾ।
ਜਿਤ ਮਿਲਿਐ ਚੂਕੇ ਸਭ ਸੋਗ।
ਚੁਕੇ ਸੋਗ ਸੰਤਾਪੇ।
ਬਾਂਹ ਪਕੜ ਕੱਢ ਲੀਨੇ ਆਪਣੇ।
ਬਾਹਾਂ ਪਕੜ ਕੱਢ ਲੀਨੇ ਆਪਣੇ।
ਕੱਲ ਪਰਸੋਂ ਹੀ ਟੇਪ 'ਚ ਚੱਲ ਰਿਹਾ ਸੀ ਬਚਨ, ਹਜ਼ੂਰ ਫਰਮਾ ਰਹੇ ਹਨ ਇੱਥੋਂ ਪੜ੍ਹ ਕੇ, ਬਾਂਹ ਪਕੜ ਕੱਢ ਲੀਨੇ ਆਪਣੇ। ਸਾਧ ਸੰਗਤ ਜੀ, ਪਿਤਾ ਕੋ ਸੁਣਨਾ ਮੰਡੀ ਬਾਲੂ ਸ਼ਾਹੀ ਦਾ ਪ੍ਰਸ਼ਾਦ। ਹਜ਼ੂਰ ਫਰਮਾਉਂਦੇ ਨੇ ਆਪਣਿਆਂ ਨੂੰ ਦੋ ਦੋ, ਦੂਜਿਆਂ ਨੂੰ ਇੱਕ ਇੱਕ। ਦੋ ਤਿੰਨ ਦਿਨ ਰਹੇ ਪਿਤਾ ਜੀ ਅਟਾਰੀ ਸਾਹਿਬ, ਆਨੰਦ ਮਾਨਿਆ, ਆਗਿਆ ਲੈਣ ਲੱਗੇ। ਹਜ਼ੂਰ ਨੇ ਬਾਂਹ ਫੜ ਲਈ ਤੇ ਕੀ ਫਰਮਾਉਂਦੇ ਹਨ, ਚਿੱਤ ਨਹੀਂ ਕਰਦਾ ਕਿਵੇਂ ਆਖੀਏ, ਇਹਨਾਂ ਗੋਦ ਵਿੱਚ ਸਿਰ ਸੁੱਟਤਾ। ਇੱਕ ਪਾਸੇ ਬਾਂਹ ਫੜੀ ਹੋਈ ਹੈ, ਦੂਜੇ ਪਾਸੇ ਕੰਧ ਤੇ ਗੁਰੂ ਗੁਰੂ ਜੀ ਹੱਥ ਫੇਰ ਰਹੇ ਹਨ। ਬਾਂਹ ਪਕੜ ਕੱਢ ਲੀਨੇ ਆਪਣੇ, ਆਪਣਾ ਬਣਾ ਲਿਆ ਨਾ, ਗ੍ਰਹਿ ਅੰਧ ਕੂਪ ਤੇ ਮਾਇਆ, ਕਉ ਨਾਨਕ ਗੁਰ ਬੰਧਨ ਕਾਟੇ, ਵਿਚਰਤ ਆਨ।
ਤੇ ਮਾਇਆ ਕਾਟੇ ਆਨ ਮਿਲਾਇਆ।
ਮੈਂ ਸਮਾਪਤ ਕਰ ਰਿਹਾ ਜੀ। ਸਾਹਿਬ ਫਰਮਾਉਂਦੇ ਨੇ, ਆਂਦਾ ਉਹ ਇਸ ਜੀਵਨ ਦੇ ਵਿੱਚ ਉਹ ਮੇਰਾ ਇੱਕ ਘਰ ਹੈਗਾ, ਘਰ ਬਣਾਇਆ ਸੂ, ਆਪਣੇ ਜੀਵਨ ਦੇ ਵਿੱਚ ਆਪਣਾ ਇੱਕ ਘਰ ਬਣਾਇਆ ਸੂ। ਉਹ ਇਹਨੂੰ ਇਹ ਨਹੀਂ ਪਤਾ, ਓਏ ਗੁਰਾਂ ਨੇ ਇਹਨੂੰ ਆਪਣੇ ਲੜ ਲਾ ਕੇ ਬੈਕੁੰਠਾਂ ਦੀਆਂ ਮਲਕੀਤਾਂ ਦੇ ਦੇਣੀਆਂ ਹਨ, ਬੈਕੁੰਠਾਂ ਦੀਆਂ ਮਲਕੀਤਾਂ। ਸਾਧ ਸੰਗਤ ਜੀ, ਇਹ ਵੀ ਉਹਨਾਂ ਦੇ ਬਚਨ। ਸ਼੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਫਰਮਾਉਂਦੇ ਨੇ, ਅੱਜ ਤੱਕ ਕਿਸੇ ਯੁੱਗ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਵਰਗਾ ਗੁਰੂ ਨਹੀਂ ਜੇ ਆਇਆ, ਉਹ ਨਾ ਹੀ ਅੱਗੇ ਪਿਛਲੇ ਯੁੱਗਾਂ 'ਚ ਪਾਤਸ਼ਾਹੀਆਂ ਆਈਆਂ ਹਨ। ਸਾਹਿਬ ਫਰਮਾਉਂਦੇ ਹਨ, ਓਏ ਉਹਨਾਂ ਬਾਲੇ ਮਰਦਾਨੇ ਕੋਲੋਂ ਉਡਾਰੀਆਂ ਲਗਵਾਈਆਂ, ਤੁਹਾਡੇ ਗੁਰੂ ਵੀ ਉਹੀ ਹਨ, ਉਹਨਾਂ ਸਾਰਿਆਂ ਕੋਲੋਂ ਤੁਹਾਨੂੰ ਉਡਾਰੀਆਂ ਲਗਵਾਉਣੀਆਂ ਹਨ। ਦੱਸੋ। ਤੇ ਸਾਹਿਬ ਕਹਿੰਦੇ ਨੇ, ਅੱਗੇ ਸੁਣਦੇ ਆਏ ਹੋ, ਉਹ ਹੁਣ ਵੇਖੋਗੇ ਵੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਗੁਰਵਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਫਤਿਹ ਫਤਿਹ।